ਅੱਜ ਇਹ ਹਾਲਾਤ ਯਾਨੀ ਕਿ ਇਸ ਰੋਡ ਨੂੰ ਘੱਟ ਤੋਂ ਘੱਟ 50 ਪਿੰਡ ਪੈਂਦੇ ਨੇ। ਔਰ ਜਿਹੜੇ ਲੋਕਾਂ ਦੀ ਇੱਥੇ ਆਵਾਜਾਈ ਹੈ, ਸਕੂਲ ਦੇ ਬੱਚੇ ਨੇ, ਬੜੇ ਜ਼ਿਆਦਾ ਸਕੂਲ ਨੇ ਇੱਥੇ ਜਿਨ੍ਹਾਂ ਦੇ ਬੱਚੇ ਇੱਥੋਂ ਜਾਂਦੇ ਨੇ, ਕੋਈ ਡਿੱਗ ਰਿਹਾ, ਕੋਈ ਲੱਗ ਰਿਹਾ। ਜਿਸਲੇ 10 ਨੰਬਰ ਪੁਲ ਲਾਗੇ ਨਾ ਵੱਡੇ ਵੱਡੇ ਖੱਡੇ ਕੱਢੇ ਹੋਏ ਨੇ, ਕਿਸੇ ਵੀ ਟਾਈਮ ਉੱਥੇ ਹਾਦਸਾ ਹੋ ਸਕਦਾ ਔਰ ਕਈ ਹਾਦਸੇ ਇੱਥੇ ਹੋ ਚੁੱਕੇ ਨੇ। ਦੇਖੋ, ਅੱਜ ਮੈਂ ਆਪਣੇ ਵਾਰਡ ਦੇ ਮੁੱਦੇ ਚੁੱਕ ਰਿਹਾ, ਆਪਣੇ ਵਾਰਡ ਦੀ ਸਮੱਸਿਆ, ਲੋਕਾਂ ਦੀ ਸਮੱਸਿਆ ਨੂੰ ਲੈ ਕੇ ਆ ਰਿਹਾ ਤੇ ਮੈਂ ਸ਼ਰਾਰਤੀ ਅਨਸਰ? ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਨਹਿਰੀ ਮਹਿਕਮੇ ਦੀ ਜਗ੍ਹਾ ਮੱਲੀ ਹੋਈ ਹੈ, ਸਭ ਜਾਣਦੇ ਆ ਕਿ ਜਿਹੜੇ ਸਫੇਦ ਪੋਸ਼ ਨੇ, ਜਿਨ੍ਹਾਂ ਨਹਿਰ ਮਹਿਕਮੇ ਦੀ ਜਗ੍ਹਾ ਮੱਲੀ ਦੀ ਹੈ, ਮੰਦਰਾਂ ਦੀ ਜਗ੍ਹਾ ਮੱਲੀ ਦੀ ਹੈ, ਕਬਰਾਂ ਦੀ ਜਗ੍ਹਾ ਮੱਲੀ ਦੀ ਹੈ, ਉਹ ਸ਼ਰੀਫ ਨੇ, ਉਹ ਸਹੀ ਨੇ?
ਨਾ ਇਹਨਾਂ ਕੋਲੋਂ ਨੈਸ਼ਨਲ ਹਾਈਵੇ ਦੀ ਪਰਮਿਸ਼ਨ ਹੈ, ਨਾ ਕੋਈ ਪਲੈਨਿੰਗ ਹੈ। ਸਿਰਫ ਜਿਹੜੇ ਪੈਸੇ ਆਏ ਦੇ ਨੇ ਸੀਵਰੇਜ ਬੋਰਡ ਦੇ, ਉਹ ਪੈਸੇ ਖਾਣੇ। ਔਰ ਦੇਖੋ ਇਸ ਵਾਰਡ ਦੇ ਹਾਲਾਤ ਤੋਂ।
ਇਸ ਵੇਲੇ ਆਪਾਂ ਸੁਜਾਨਪੁਰ ਤੋਂ ਫੂਲ ਪੈਲੇਸ ਜਾਂਦੇ ਰਸਤੇ ਦੇ ਉੱਪਰ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਦਾ ਕੰਮ ਲੱਗਿਆ ਹੋਇਆ, ਤਾਂ ਬੀਜੇਪੀ ਵੱਲੋਂ ਸੁਨੀਲ ਸਿੰਘ ਹੈਪੀ ਹੁਣਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਦਿਨੇਸ਼ ਸਿੰਘ ਬੱਬੂ, ਜੋ ਕਿ ਪੂਰਬ ਡਿਪਟੀ ਸਪੀਕਰ ਨੇ, ਉਹਨਾਂ ਨਾਲ ਨਾਲ ਰੂਪ ਲਾਲ ਪ੍ਰਧਾਨ ਔਰ ਸਾਰੇ ਹੀ ਜਿੰਨੇ ਵੀ ਭਾਜਪਾ ਦੇ ਨੇਤਾ ਨੇ, ਉਹ ਇੱਥੇ ਪਹੁੰਚੇ ਨੇ ਔਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਬੋਰਡ ਵੱਲੋਂ ਜਿਹੜਾ ਕੰਮ ਲਗਾਇਆ ਗਿਆ ਸੀਗਾ, ਮੰਡੀ ਬੋਰਡ ਵੱਲੋਂ ਜਿਹੜਾ ਕੰਮ ਲਗਾਇਆ ਗਿਆ ਸੀਗਾ, ਉਸ ਕਰਕੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ। ਇਸ ਕਰਕੇ ਇਹਨਾਂ ਨੇ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਕੰਮ ਲੱਗਿਆ ਹੋਇਆ, ਉਹਨੂੰ ਜਲਦ ਪੂਰਾ ਕੀਤਾ ਜਾਵੇ ਤਾਂ ਕਿ ਜੋ ਦਿੱਕਤਾਂ ਲੋਕਾਂ ਨੂੰ ਆ ਰਹੀਆਂ ਨੇ, ਉਹ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਆਏ ਹੋਏ ਗਣਮਾਨੇ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪ੍ਰੋਟੈਸਟ ਦੇ ਦੌਰਾਨ। ਕੀਤਾ ਜਾ ਰਿਹਾ, ਕੀ ਕਾਰਨ?
ਦੇਖੋ, ਗੱਲ ਇਹ ਹੈ ਕਿ ਸੀਵਰੇਜ ਬੋਰਡ ਜਿਹੜਾ ਨਾ ਜੀ, ਪਾਈਪਾਂ ਪਾਇਆ ਕਰਦਾ, ਸੀਵਰੇਜ ਪਾਇਆ ਕਰਦਾ। ਪੈਸੇ ਇਹਨਾਂ ਕੋਲ ਆਏ ਦੇ ਨੇ, ਕੰਮ ਇਹਨਾਂ ਨੇ ਕਰਨਾ ਕੋਈ ਨਹੀਂ, ਵਿੱਚ ਘਰ ਕੰਮ ਛੱਡ ਕੇ ਨਾ ਚੱਲ ਜਾਣਾ। ਇਹ ਜਿਹੜਾ ਵਾਰਡ ਆ ਨਾ ਸੋਲੀ ਭੋਲੀ, ਇਹ ਆਪਣੇ ਠੰਡੀ ਖੂਹੀ, 14 ਨੰਬਰ ਵਾਰਡ ਆ, 14 ਨੰਬਰ ਵਾਰਡ ਹੈ ਇਹ ਕਰੀਬ। ਪਹਿਲਾਂ ਇਧਰੋਂ ਪਾਣੀ ਜਾਣਾ, ਫਿਰ ਪਾਣੀ ਵਾਪਸ ਫਿਰ ਉਧਰ ਵਾਪਸ ਆਣਾ, ਨਹਿਰ ਸੁੱਟਣਾ। ਨਾ ਇਹਨਾਂ ਕੋਲੋਂ ਨੈਸ਼ਨਲ ਹਾਈਵੇ ਦੀ ਪਰਮਿਸ਼ਨ ਹੈ, ਨਾ ਕੋਈ ਪਲੈਨਿੰਗ ਹੈ। ਸੀਵਰੇਜ ਸਿਰਫ ਜਿਹੜੇ ਪੈਸੇ ਆਏ ਦੇ ਨੇ ਸੀਵਰੇਜ ਬੋਰਡ ਦੇ, ਉਹ ਪੈਸੇ ਖਾਣੇ। ਔਰ ਦੇਖੋ, ਇਸ ਵਾਰਡ ਦੇ ਹਾਲਾਤ ਦੇਖੋ, 14 ਨੰਬਰ ਵਾਰਡ ਦੀ ਗਲੀਆਂ ਦੇਖੋ, ਕਿੰਨਾ ਕਿੰਨਾ ਬੁਰਾ ਹਾਲ ਹੈ।
13 ਨੰਬਰ, 13।
13 ਨੰਬਰ ਵਾਰਡ ਹੈ, ਗਲੀਆਂ ਸਾਰੀਆਂ ਪੁੱਟੇ ਦੀਆਂ। ਔਰ ਅੱਗੇ ਜਾਓ ਤੁਸੀਂ ਲਾਸਟ ਬੀਡੀਓ ਦਫ਼ਤਰ ਲੱਗੇ, ਉੱਥੇ ਕਿੰਨਾ ਗੰਦ ਪਿਆ। ਸਾਰਾ ਦਾ ਸਾਰਾ ਇਹਨਾਂ ਦੇ ਕਾਰਨ ਹੈ। ਔਰ ਇਹਨਾਂ ਸ਼ਹਿਰ ਵੀ ਪੁੱਟਣਾ, ਇਹਨਾਂ ਨੇ ਸੁਜਾਨਪੁਰ ਸ਼ਹਿਰ ਵੀ ਪੁੱਟਣਾ ਔਰ ਉਹ ਵੀ ਬਾਅਦ ਚੋਂ ਕੋਈ ਕਿਸੇ ਦੀ ਸੁੱਧ ਨਹੀਂ ਲੈਣੀ, ਉਹ ਵੀ ਵਿੱਚ ਘਰ ਰਹਿ ਜਾਣਾ। ਉਹ ਪਹਿਲੀ ਗੱਲ ਤੇ ਇਹ ਕਿ ਇਹਨਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ ਸੀ ਨੈਸ਼ਨਲ ਹਾਈਵੇ ਕੋਲੋਂ ਵੀ ਕਿਆ ਅਸੀਂ ਅੰਡਰਗਰਾਉਂਡ ਪਾਈਪਾਂ ਪਾ ਸਕਦੇ ਹਾਂ। ਜੇ ਕੱਲ੍ਹ ਨੂੰ ਨੈਸ਼ਨਲ ਹਾਈਵੇ ਵਾਲੇ ਪਰਮਿਸ਼ਨ ਹੀ ਨਾ ਦੇਣ, ਫਿਰ ਪਾਣੀ ਕਿੱਦਾਂ ਇਹਨਾਂ ਨੇ ਵਾਪਸ ਜਾਣਾ ਫਿਰ? ਜੇ ਕਿਤੇ ਕੋਈ ਪਲੈਨਿੰਗ ਬਣਾਉਂਦੇ ਜਾਂ ਇਹ ਏਰੀਆ ਜਿਹੜਾ ਵੱਖਰਾ ਕਰ ਦਿੰਦੇ, ਇਹਦਾ ਪਾਣੀ ਕੋਈ ਇੱਧਰ ਫਿਲਟਰ ਕਰਕੇ ਨਹਿਰ ਸੁੱਟ ਦਿੰਦੇ ਕਰਕੇ, ਉੱਦਾਂ ਦੀ ਕੋਈ ਪਲੈਨਿੰਗ ਬਣੀ ਨਹੀਂ। ਔਰ ਇਹ ਸਰਕਾਰ ਮਤਲਬ ਫੇਲ ਹੋਈ ਹੈ ਲਗਾਤਾਰ। ਕੋਈ ਕੰਮ ਇਹ ਦੱਸ ਦਿਓ ਜਿਹੜਾ ਇਹਨਾਂ ਨੇ 5 ਸਾਲ 'ਚ, 3.5 ਸਾਲ ਹੋਏ ਨਾ, ਕੋਈ ਕੰਮ ਵੀ ਨਾ ਕੀਤਾ ਹੋਵੇ ਔਰ ਨਾ ਇਹਨਾਂ ਅੱਗੇ ਵੀ ਕਰਨਾ ਕੋਈ ਕੰਮ। ਸਿਰਫ ਇਹਨਾਂ ਨੇ ਝੂਠੇ ਵਾਅਦੇ ਕਰਨੇ, ਸਰਕਾਰ ਬਣਾਣੀ, ਫਿਰ ਮੁੜ ਕੇ ਨਾ ਆਣਾ ਨਹੀਂ 10 ਸਾਲ। ਔਰ ਇਹਨਾਂ ਨੂੰ 10 ਸੀਟਾਂ ਵੀ ਪੰਜਾਬ 'ਚ ਨਹੀਂ ਮਿਲਣੀਆਂ, ਜੋ ਅੱਜ ਹਾਲਾਤ ਨੇ। ਅੱਜ ਸਾਰੇ ਲੋਕ ਬੈਠੇ ਨੇ ਧਰਨੇ ਤੇ ਵੀ ਕਮ ਸੇ ਕਮ ਇਹ ਠੀਕ ਢੰਗ ਨਾਲ ਕੰਮ ਹੋਏ। ਜੇ ਇਹਨਾਂ ਨੇ ਕੋਈ ਸੀਵਰੇਜ ਪਾਣਾ ਤੇ ਪਲੈਨਿੰਗ ਨਾਲ ਪਾਣ, ਕਮ ਸੇ ਕਮ ਲੋਕਾਂ ਨੂੰ ਲੱਗੇ ਵੀ ਯਾਰ ਸੀਵਰੇਜ ਪਿਆ ਤੇ ਪਾਣੀ ਵੀ ਸਾਡਾ ਜਿਹੜਾ, ਦੇਖੋ ਗਲੀਆਂ ਨੀਵੀਆਂ ਨੇ, ਇੱਥੇ ਦੇ ਨਾਲ ਪਾਈਪਾਂ ਪਾਤੀਆਂ, ਗਲੀਆਂ ਪਾਣੀ ਕਿੱਥੇ ਜਾਣਾ? ਮਤਲਬ ਕੋਈ ਪਲੈਨਿੰਗ ਇਹਨਾਂ ਦੀ। ਸਭ ਅਸੀਂ ਇਕੱਠੇ ਹੋਏ ਹਾਂ, ਇਕੱਠੇ ਹੋ ਗਏ ਸਾਰੇ ਅਸੀਂ।
ਜਾ ਰਿਹਾ, ਕੀ ਕਾਰਨ ਹੈਗਾ?
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹ ਇਸ ਲਈ ਕੀਤਾ ਜਾ ਰਿਹਾ ਕਿ ਸੀਵਰੇਜ ਬੋਰਡ ਆ ਜਿਹੜਾ, ਇਹਨੇ ਸਾਡੇ ਪਿੰਡ ਦੀਆਂ ਸੜਕਾਂ ਨੂੰ ਪੁੱਟਿਆ ਸੀ ਕਿ ਅਸੀਂ ਇੱਥੇ ਸੀਵਰੇਜ ਬੋਰਡ ਦਾ ਹੀ ਉਹ ਪਾਈਪਾਂ ਪਾਵਾਂਗੇ, ਫਿਰ ਉਹਨੂੰ ਪ੍ਰੋਪਰ ਸੜਕਾਂ ਨੂੰ, ਜਿਹੜੀ ਪ੍ਰੋਪਰ ਸੜਕਾਂ ਨੂੰ ਬਣਾਵਾਂਗੇ। ਲੇਕਿਨ ਹਾਲਾਤ ਇਦਾਂ ਦੇ ਹੋ ਗਏ ਦੇ ਨੇ ਕਿ ਸੀਵਰੇਜ ਬੋਰਡ ਦੀਆਂ ਪਾਈਪਾਂ ਤੇ ਪੈ ਗਈਆਂ, ਪਰ ਨਾ ਇਹਨਾਂ ਰਸਤਾ ਰਿਪੇਅਰ ਕੀਤਾ, ਨਾ ਇਹਨਾਂ ਰਸਤਾ ਠੀਕ ਕੀਤਾ। ਅੱਜ ਇਹ ਹਾਲਾਤ ਇਹ ਨੇ ਕਿ ਇਸ ਰੋਡ ਨੂੰ ਘੱਟ ਤੋਂ ਘੱਟ 50 ਪਿੰਡ ਪੈਂਦੇ ਨੇ ਔਰ ਜਿਹੜੇ ਲੋਕਾਂ ਦੀ ਇੱਥੇ ਆਵਾਜਾਈ ਹੈ, ਸਕੂਲ ਦੇ ਬੱਚੇ ਨੇ, ਬੜੇ ਜ਼ਿਆਦਾ ਸਕੂਲ ਨੇ ਇੱਥੇ ਜਿਹਨਾਂ ਦੇ ਬੱਚੇ ਇੱਥੋਂ ਜਾਂਦੇ ਨੇ, ਕੋਈ ਡਿੱਗ ਰਿਹਾ, ਕੋਈ ਲੱਗ ਰਿਹਾ। ਜਿਸਲੇ 10 ਨੰਬਰ ਪੁਲ ਲਾਗੇ ਨਾ, ਵੱਡੇ ਵੱਡੇ ਖੱਡੇ ਕੱਢੇ ਹੋਏ ਨੇ, ਕਿਸੇ ਵੀ ਟਾਈਮ ਉੱਥੇ ਹਾਦਸਾ ਹੋ ਸਕਦਾ ਔਰ ਕਈ ਹਾਦਸੇ ਇੱਥੇ ਹੋ ਚੁੱਕੇ ਨੇ। ਲੇਕਿਨ ਨਾ ਤੇ ਸਰਕਾਰ ਦੇ ਕੰਨਾਂ ਤੇ ਜੂੰ ਰੇਂਗੀ ਹੈ ਤੇ ਨਾ ਹੀ ਸੀਵਰੇਜ ਬੋਰਡ ਨੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਸੀਵਰੇਜ ਬੋਰਡ ਨੇ ਨਹੀਂ ਇਹਨਾਂ ਨੂੰ ਐਨਓਸੀ ਮਿਲੀ ਦੀ, ਅੱਜ ਇਹ ਕਹਿੰਦੇ ਨੇ ਕਿ ਸਾਨੂੰ ਐਨਓਸੀ ਨਹੀਂ ਮਿਲੀ, ਅਸੀਂ ਕੰਮ ਤਾਂ ਬੰਦ ਕਰਤਾ। ਜੇ ਐਨਓਸੀ ਨਹੀਂ ਮਿਲੀ ਤੇ ਤੁਸੀਂ ਕੰਮ ਸਟਾਰਟ ਕਿਉਂ ਕੀਤਾ? ਠੀਕ ਹੈ ਜੀ, ਪਿੱਛੋਂ ਸੜਕ ਬਣਦੇ ਆ ਰਹੀ ਹੈ, ਕੋਈ 20 ਸਾਲ ਬਾਅਦ ਸੜਕ ਬਣ ਰਹੀ ਹੈ, ਲੇਕਿਨ ਇਹ ਟੋਟਾ ਫੇਰ ਆਏ ਨੇ। ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਸੀਵਰੇਜ ਬੋਰਡ ਨੇ ਇੱਥੋਂ ਕਲੀਅਰ ਨਹੀਂ ਕੀਤਾ। ਸੀਵਰੇਜ ਬੋਰਡ ਕਲੀਅਰ ਕਰੇਗਾ ਤੇ ਇਹ ਸਾਡਾ ਕੰਮ ਚੱਲੇਗਾ। ਇੱਕ ਚੀਜ਼ ਹੋਰ ਹੈ, ਨਗਰ ਕੌਂਸਲ ਦੀ ਵੀ ਇਹਦੇ 'ਚ ਜਵਾਬਦੇਹੀ ਹੈ। ਨਗਰ ਕੌਂਸਲ ਦੇ ਕੁਝ ਬੰਦੇ ਕਹਿ ਰਹੇ ਸੀ ਕਿ ਮੇਰਾ ਵਾਰਡ ਹੈ, ਮੈਂ ਇੱਥੋਂ ਦੇ ਮੁੱਦੇ ਚੁੱਕਣੇ ਆ, ਮੇਰਾ ਧਰਮ ਬਣਦਾ ਹੈ। ਲੋਕਾਂ ਮੈਨੂੰ ਵੋਟਾਂ ਦਿੱਤੀਆਂ ਸੀ, ਮੈਂ ਇਹਨਾਂ ਦਾ ਮਾਣ ਕਰਦਾ, ਮੈਂ ਇਹਨਾਂ ਦੇ ਜੋ ਸਮੱਸਿਆ ਹੋਣਗੀਆਂ, ਮੈਂ ਸਮੱਸਿਆ ਨੂੰ ਰੇਜ਼ ਕਰਨਾ ਹੈ, ਚੁੱਕਣਾ ਹੈ।
ਉਹ ਪੂਰੇ ਦਮ ਨਾਲ ਚੁੱਕਾਂਗੇ ਅਸੀਂ। ਲੇਕਿਨ ਕੁਝ ਲੋਕ ਕਹਿ ਰਹੇ ਸੀ ਕਿ ਸ਼ਰਾਰਤੀ ਅਨਸਰ ਨੇ ਜੀ। ਦੇਖੋ, ਅੱਜ ਮੈਂ ਆਪਣੇ ਵਾਰਡ ਦੇ ਮੁੱਦੇ ਚੁੱਕ ਰਿਹਾ, ਆਪਣੇ ਵਾਰਡ ਦੀ ਸਮੱਸਿਆ, ਲੋਕਾਂ ਦੀ ਸਮੱਸਿਆ ਨੂੰ ਲੈ ਕੇ ਆ ਰਿਹਾ, ਤੇ ਮੈਂ ਸ਼ਰਾਰਤੀ ਅਨਸਰ ਹੈ? ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਨਹਿਰੀ ਮਹਿਕਮੇ ਦੀ ਜਗ੍ਹਾ ਮੱਲੀ ਹੋਈ ਹੈ, ਸਭ ਜਾਣਦੇ ਆ ਕਿ ਜਿਹੜਾ ਸਫੇਦ ਪੋਸ਼ ਨੇ, ਜਿਨ੍ਹਾਂ ਨਹਿਰ ਮਹਿਕਮੇ ਦੀ ਜਗ੍ਹਾ ਮੱਲੀ ਦੀ ਹੈ, ਮੰਦਰਾਂ ਦੀ ਜਗ੍ਹਾ ਮੱਲੀ ਦੀ ਹੈ, ਕਬਰਾਂ ਦੀ ਜਗ੍ਹਾ ਮੱਲੀ ਦੀ ਹੈ, ਉਹ ਸ਼ਰੀਫ ਨੇ, ਉਹ ਸਹੀ ਨੇ? ਔਰ ਅਸੀਂ ਆ ਜਿਹੜੇ ਲੋਕਾਂ ਦੇ ਮੁੱਦੇ, ਲੋਕਾਂ ਦੀ ਸਮੱਸਿਆ ਹੀ ਚੁੱਕ ਰਹੇ ਹਾਂ, ਅਸੀਂ ਗਲਤ ਹੈ? ਮੈਂ ਸਮਾਜ ਨੂੰ ਇਹ ਕਹਿੰਦਾ ਕਿ ਤੁਹਾਨੂੰ ਪਤਾ ਸਾਰਾ, ਜੇ ਦੱਸਣ ਦੀ, ਨਾਂ ਕਿਸੇ ਦਾ ਲੈਣ ਦੀ ਲੋੜ ਹੀ ਕੋਈ ਨਹੀਂ ਹੈਗੀ ਕਿ ਕਿਹਨੇ ਮੰਦਰ ਦੀ ਜਗ੍ਹਾ ਤੇ ਕਬਜ਼ਾ ਕੀਤਾ, ਕਿਹਨੇ ਨਹਿਰ ਮਹਿਕਮੇ ਦੀ ਜਗ੍ਹਾ ਤੇ ਕਬਜ਼ਾ ਕੀਤੇ ਦਾ। ਇਹਦਾ ਵੀ ਬੜੀ ਜਲਦੀ ਖੁਲਾਸਾ ਹੋਣ ਵਾਲਾ ਹੈ। ਇਸ ਲਈ ਮੈਂ ਪੰਜਾਬ ਸਰਕਾਰ ਦਾ ਅਸੀਂ ਵਿਰੋਧ ਕੀਤਾ ਕਿ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸਾਨੂੰ ਸੜਕ ਚਾਹੀਦੀ ਆ, ਸਾਨੂੰ ਸੀਵਰੇਜ ਬੋਰਡ ਨਾਲ ਕੋਈ ਲੈਣਾ ਦੇਣਾ ਨਹੀਂ, ਨਗਰ ਕੌਂਸਲ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਾਡੇ ਲੋਕਾਂ ਦੀ ਸਮੱਸਿਆ ਦਾ ਹੱਲ ਚਾਹੀਦਾ। ਔਰ ਇਹ ਸੜਕ ਹੈ ਜਿਹੜੀ, ਇਹਨੂੰ ਪ੍ਰੋਪਰ ਤਰੀਕੇ ਨਾਲ ਜਿੱਦਾਂ ਪਿੱਛੋਂ ਬਣਦੇ ਆ ਰਹੀ ਹੈ, ਅੱਗੇ ਵੀ ਉੱਦਾਂ ਦੀ ਬਣੇ 5 ਨੰਬਰ ਤੱਕ, ਤਾਂ ਕਿ ਇਹ ਸਾਡੀ ਸਮੱਸਿਆ ਤੇ ਹੈ ਹੀ ਹੈ, ਪਿੱਛੇ 50 ਪਿੰਡਾਂ ਦੇ ਲੋਕ ਵੀ ਹੈ ਨਾ, ਜਿਹੜੇ ਬੱਚੇ ਨੇ, ਉਹ ਆਉਂਦੇ ਜਾਂਦੇ ਨੇ, ਤੇ ਉਹਨਾਂ ਦੀ ਵੀ ਸਮੱਸਿਆ ਹੱਲ ਹੋਵੇ। ਜੈ ਹਿੰਦ, ਜੈ ਭਾਰਤ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.